दिया अपना बलिदान मेरे खुदा।
ਪਿਛਲੀ ਵਾਰੀ ਆਪਾਂ ਵਚਨ ਚੋਂ ਪੜਿਆ ਸੀ ਕਿ ਪਰਮੇਸ਼ਰ ਨੂੰ ਆਪਣੇ ਸਾਹਮਣੇ ਅਰਪਿਤ ਕਰਨਾ। ਅਸੀਂ ਕੀ ਸਾਰੀ ਦੇ ਸਾਰੇ ਕੀ ਆ ਹੈਕਲਾ ਵਾਂ, ਤੇ ਆਪਣੇ ਆਪ ਨੂੰ ਕੀ ਕਰਨਾ? ਪ੍ਰਭੂ ਦੇ ਸਾਹਮਣੇ ਅਰਪਿਤ ਕਰਨਾ, ਨੀਵਿਆਂ ਕਰਨਾ, ਝੁਕਾ ਲੈਣਾ, ਠੀਕ ਆ। ਪਰ ਅੱਜ ਅਸੀਂ ਪੜਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸੰਤ ਮੱਤੀ ਉਹਦਾ ਛੱਬੀ ਅਧਿਆਏ ਉਹਦੀ ਇਕੱਤੀ ਆਇਤ ਨੂੰ ਪੜਾਂਗੇ। ਇੱਥੇ ਹੈਡਿੰਗ ਲਿਖੀ ਹੋਈ ਆ ਕੌਮਾਂ ਦਾ ਨਿਆਂ। ਸੰਤ ਮੱਤੀ ਪੰਜੀ ਦੀ ਇਕੱਤੀ ਆਇਤ ਵਾ, ਕੌਮਾਂ ਦਾ ਨਿਆਂ।
ਪਰ ਯਿਸੂ ਨੇ ਉਹਨਾਂ ਨੂੰ ਆਖਿਆ, ਅੱਜ ਰਾਤ ਤੁਸੀਂ ਸਭੇ ਮੇਰੇ ਕਾਰਨ ਠੋਕਰ ਖਾਓਗੇ, ਕਿਉਂਕਿ ਇਹ ਲਿਖਿਆ ਹੈ, ਜੋ ਮੈਂ ਅਯਾਲੀ ਨੂੰ ਮਾਰਾਂਗਾ ਅਤੇ ਇੱਜੜ ਦੀਆਂ ਭੇਡਾਂ ਖਿੱਲਰ ਜਾਣਗੀਆਂ।
ਜੀ। ਹਮ। ਇਹ ਪੰਜੀ ਪੰਜੀ ਅਧਿਆਏ ਜੇ।
ਤਦ ਮਨੁੱਖ ਦਾ ਪੁੱਤਰ ਆਪਣੇ ਤੇਜ ਨਾਲ ਸਾਰੇ ਦੂਤਾਂ ਸਣੇ ਆਵੇਗਾ।
ਜੀ।
ਤਦ ਉਹ ਆਪਣੇ ਤੇਜ ਦੇ ਸਿੰਘਾਸਨ ਉੱਤੇ ਬੈਠੇਗਾ।
ਜੀ।
ਅਤੇ ਸਭ ਕੌਮਾਂ ਦੇ ਉਹਦੇ ਅੱਗੇ ਇਕੱਠੀਆਂ ਕੀਤੀਆਂ ਜਾਣਗੀਆਂ, ਅਤੇ ਜਿਸ ਤਰ੍ਹਾਂ ਅਯਾਲੀ ਭੇਡਾਂ ਨੂੰ ਬੱਕਰੀਆਂ ਵਿੱਚੋਂ ਵੱਖਰਿਆ ਕਰਦਾ ਹੈ, ਉਸੇ ਤਰ੍ਹਾਂ ਉਹ ਉਹਨਾਂ ਨੂੰ ਇੱਕ ਦੂਏ ਤੋਂ ਵੱਖਰਾ ਕਰੇਗਾ।
ਜੀ।
ਅਤੇ ਉਹ ਭੇਡਾਂ ਨੂੰ ਆਪਣੇ ਸੱਜੇ ਪਾਸੇ ਅਤੇ ਬੱਕਰੀਆਂ ਨੂੰ ਖੱਬੇ ਪਾਸੇ ਖੜਿਆ ਕਰੇਗਾ। ਤਦ ਪਾਤਸ਼ਾਹ ਉਹਨਾਂ ਨੂੰ ਜਿਹੜੇ ਉਹਦੇ ਸੱਜੇ ਪਾਸੇ ਹੋਣਗੇ ਆਖੇਗਾ, ਹੇ ਮੇਰੇ ਪਿਤਾ ਮੁਬਾਰਕ ਲੋਕੋ, ਆਓ।
ਹਾਲੇਲੂਇਆ। ਹਾਲੇਲੂਇਆ।
ਆਓ, ਹਾਲੇਲੂਇਆ।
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 ਠੀਕ ਆ। ਇਹ ਸੰਤ ਮੱਤੀ ਉਹਦਾ ਪੰਜੀ ਅਧਿਆਏ ਉਹਦੀ ਇਕੱਤੀ ਆਇਤ ਵਾ, ਠੀਕ ਜੀ। ਇੱਥੇ ਲਿਖਿਆ ਹੈਡਿੰਗ ਦੇ ਉੱਤੇ ਹੀ ਲਿਖਿਆ ਵਾ ਕੌਮਾਂ ਦਾ ਨਿਆਂ, ਠੀਕ ਜੇ। ਇੱਥੇ ਪ੍ਰਭੂ ਯਿਸੂ ਮਸੀਹ ਇੱਕ ਉਦਾਹਰਨ ਦੇ ਕੇ ਇੱਕ ਰਾਜੇ ਦੀ ਉਦਾਹਰਨ ਦੇਣ ਡਿਆ ਵਾ। ਕੀ ਉਦਾਹਰਨ ਦੇਣ ਡਿਆ ਵਾ? ਵੀ ਇੱਕ ਅਯਾਲੀ ਜਿੱਦਾਂ ਭੇਡਾਂ ਨੂੰ ਬੱਕਰੀਆਂ ਦੇ ਵਿੱਚੋਂ ਲਾਦਾ ਕਰਦਾ ਵਾ, ਵੱਖਰਾ ਕਰਦਾ ਵਾ, ਉਦਾਂ ਪਰਮੇਸ਼ਰ ਦਾ ਰਾਜ ਜਿਹੜਾ ਵਾ ਹੋਵੇਗਾ, ਉਹ ਰਾਜਾ ਕੀ ਕਰੇਗਾ? ਭੇਡਾਂ ਨੂੰ ਤੇ ਬੱਕਰੀਆਂ ਨੂੰ ਕੀ ਕਰੇਗਾ? ਅਲੱਗ-ਅਲੱਗ ਕਰੇਗਾ। ਭੇਡਾਂ ਉਹਦੇ ਸੱਜੇ ਹੱਥ ਤੇ ਬੱਕਰੀਆਂ ਉਹਦੇ ਕਿੱਥੇ ਹੋਣਗੀਆਂ? ਖੱਬੇ ਹੱਥ ਹੋਣਗੀਆਂ, ਠੀਕ ਆ। ਭੇਡਾਂ ਉਹ ਲੋਕ ਵਾ ਜਿਨ੍ਹਾਂ ਨੇ ਤੋਬਾ ਕੀਤੀ, ਬਪਤਿਸਮਾ ਲਿਆ, ਠੀਕ ਆ। ਬੱਕਰੀਆਂ ਉਹ ਲੋਕ ਵਾ ਜਿਨ੍ਹਾਂ ਨੇ ਤੋਬਾ ਨਹੀਂ ਕੀਤੀ, ਬਪਤਿਸਮਾ ਨਹੀਂ ਲਿਆ, ਪ੍ਰਭੂ ਨੂੰ ਜਾਣਿਆ ਹੀ ਨਹੀਂ ਆ, ਪ੍ਰਭੂ ਦਾ ਵਚਨ ਉਹਨਾਂ ਤੱਕ ਪਹੁੰਚਿਆ ਪਰ ਫਿਰ ਵੀ ਉਹਨਾਂ ਨੇ ਉਹਦਾ ਇਨਕਾਰ ਹੀ ਕੀਤਾ, ਪ੍ਰਭੂ ਨੂੰ ਕਬੂਲ ਨਹੀਂ ਕੀਤਾ। ਸੰਸਾਰ ਦੇ ਵਿੱਚ ਹੀ ਖੁਬੇ ਰਹੇ, ਸੰਸਾਰ ਦੀਆਂ ਮਨਮਰਜ਼ੀਆਂ ਦੇ ਵਿੱਚ ਹੀ ਰਹੇ, ਕਈ ਸੰਗਤੀਆਂ ਵੀ ਕਰਦੇ ਰਹੇ, ਚਰਚਾਂ 'ਚ ਵੀ ਆਉਂਦੇ ਰਹੇ, ਪਰ ਸੁਭਾਅ ਉਹਨਾਂ ਦਾ ਬਦਲਿਆ ਹੀ ਨਹੀਂ, ਬੱਕਰੀਆਂ ਵਾਲਾ ਹੀ ਸੁਭਾਅ ਰਿਹਾ, ਠੀਕ ਆ। ਕਦੀ ਇੱਧਰ ਚਲ ਗਏ, ਕਦੀ ਉੱਧਰ ਚਲ ਗਏ, ਕਦੀ ਮਨਮਰਜ਼ੀਆਂ ਕਰ ਲੀਆਂ, ਕਦੀ ਆਪਣੇ ਜੋ ਮਨ ਦੇ ਵਿੱਚ ਆਇਆ ਉਹੀ ਕਰ ਲਿਆ। ਇਹ ਸੁਭਾਅ ਕਿਹਦਾ ਵਾ? ਬੱਕਰੀ ਦਾ।
ਪਰ ਜਿਹੜੀ ਭੇਡ ਵਾ, ਭੇਡ ਦਾ ਸੁਭਾਅ ਜਿਹੜਾ ਵਾ, ਉਹ ਆਪਣੇ ਅਜ਼ਾਲੀ ਦੀ ਆਵਾਜ਼ ਨੂੰ ਕੀ ਕਰਦੀ ਆ? ਪਹਿਚਾਨਦੀ ਆ। ਭੇਡ ਦਾ ਅਜ਼ਾਲੀ ਉਹਨਾਂ ਦੇ ਅੱਗੇ ਹੁੰਦਾ ਤੇ ਭੇਡਾਂ ਉਹਦੇ ਪਿੱਛੇ ਪਿੱਛੇ ਕੀ ਕਰਦੀਆਂ ਵਾ? ਚੱਲਦੀਆਂ ਵਾ। ਔਰ ਅਸੀਂ ਤੁਹਾਨੂੰ ਅੱਗੇ ਵੀ ਕਈ ਵਾਰ ਦੱਸ ਸਕੇ ਵੀ ਸਾਡਾ ਸਾਰਿਆਂ ਦਾ ਅਜ਼ਾਲੀ ਜਿਹੜਾ ਵਾ ਪ੍ਰਭੂ ਯਿਸੂ ਮਸੀਹ ਆ, ਠੀਕ ਆ। ਪਰ ਇੱਥੇ ਕੁਝ ਹਦਾਇਤਾਂ ਦੇਣ ਡਿਆ ਵਾ ਪਰਮੇਸ਼ਰ, ਕੋਈ ਆਗਿਆਵਾਂ ਦੇਣ ਡਿਆ ਵਾ, ਠੀਕ ਆ ਨਾ, ਵੀ ਕਿਹੜੇ ਲੋਕਾਂ ਦਾ ਕਿਸ ਤਰ੍ਹਾਂ ਦਾ ਸੁਭਾਅ ਵਾ, ਕਿਸ ਤਰ੍ਹਾਂ ਦੀ ਆਦਤਾਂ ਵਾ ਤੇ ਕਿਸ ਤਰ੍ਹਾਂ ਦੇ ਅਸੀਂ ਹੋਣਾ ਚਾਹੀਦੇ ਆ। ਪਰਮੇਸ਼ਰ ਦੇ ਸਵਰਗ ਰਾਜ ਦੇ ਵਿੱਚ ਜਿਨ੍ਹਾਂ ਨੂੰ ਕਹਿਣ ਡਿਆ ਵਾ ਕਿ ਆਓ ਮੇਰੇ ਪਿਤਾ ਦੇ ਮੁਬਾਰਕ ਲੋਕੋ, ਉਸ ਰਾਜ ਦੇ ਵਾਰਿਸ ਹੋਵੋ ਜਿਹੜਾ ਪਿਤਾ ਨੇ ਇਸ ਧਰਤੀ ਦੇ ਨੀਂਹ ਰੱਖਣ ਤੋਂ ਪਹਿਲਾਂ ਹੀ ਤੁਹਾਡੇ ਵਾਸਤੇ ਕੀ ਆ? ਤਿਆਰ ਕੀਤਾ ਹੋਇਆ, ਠੀਕ ਹੈ ਨਾ। ਇਹ ਮੁਬਾਰਕ ਲੋਕ ਕਿਹੜੇ ਆ? ਪੜ੍ਹਦੇ ਅੱਗੇ ਵਚਨ ਨੂੰ।
ਜਿਹੜਾ ਰਾਜ ਸੰਸਾਰ ਦੇ ਮੁੱਢੋਂ ਤੁਹਾਡੇ ਲਈ ਤਿਆਰ ਕੀਤਾ ਹੋਇਆ ਹੈ, ਉਹਦੇ ਵਾਰਸ ਹੋਵੋ।
ਜੀ। ਜੀ ਜੀ।
ਕਿਉਂ ਜੋ ਮੈਂ ਭੁੱਖਾ ਸਾਂ ਅਤੇ ਤੁਸਾਂ ਮੈਨੂੰ ਖਾਣ ਨੂੰ ਦਿੱਤਾ।
ਜੀ।
ਮੈਂ ਤਿਹਾਇਆ ਸਾਂ ਤੇ ਤੁਸਾਂ ਮੈਨੂੰ ਪਿਆਇਆ।
ਜੀ।
ਮੈਂ ਪਰਦੇਸੀ ਸਾਂ ਅਤੇ ਤੁਸਾਂ ਮੈਨੂੰ ਆਪਣੇ ਘਰ ਉਤਾਰਿਆ।
ਜੀ ਜੀ।
ਨੰਗਾ ਸਾਂ ਅਤੇ ਤੁਸਾਂ ਮੈਨੂੰ ਪਹਿਨਾਇਆ।
ਜੀ।
ਮੈਂ ਰੋਗੀ ਸਾਂ ਰੋਗੀ ਸਾਂ ਅਤੇ ਤੁਸਾਂ ਮੇਰੀ ਖਬਰ ਲਈ।
ਜੀ।
ਮੈਂ ਕੈਦ ਵਿੱਚ ਸਾਂ ਅਤੇ ਤੁਸੀਂ ਮੇਰੇ ਕੋਲ ਆਏ।
ਜੀ।
ਤਦ ਧਰਮੀ ਲੋਕ ਉਹਨੂੰ ਇਹ ਉੱਤਰ ਦੇਣ ਲੱਗੇ ਦੇਣਗੇ, ਪ੍ਰਭੂ, ਕੀ ਅਸਾਂ ਕਦ ਤੈਨੂੰ ਭੁੱਖਾ ਵੇਖਿਆ ਤੇ ਖਵਾਇਆ ਜਾਂ ਤਿਹਾਇਆ ਖਿਲਾਇਆ?
ਜੀ। ਹਾਂ।
ਕਦ ਅਸਾਂ ਤੈਨੂੰ ਪਰਦੇਸੀ ਵੇਖਿਆ ਅਤੇ ਆਪਣੇ ਘਰ ਉਤਾਰਿਆ ਜਾਂ ਨੰਗਾ ਵੇਖਿਆ ਅਤੇ ਪਹਿਨਾਇਆ?
ਹਾਂ। ਹਮ
ਕਦ ਅਸਾਂ ਤੈਨੂੰ ਰੋਗੀ ਜਾਂ ਕੈਦੀ ਵੇਖਿਆ ਔਰ ਤੇਰੇ ਕੋਲ ਆਏ?
ਜੀ।
ਪਾਤਸ਼ਾਹ ਉਹਨਾਂ ਨੂੰ ਉੱਤਰ ਦੇਵੇਗਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਾਈ, ਜਦ ਤੁਸਾਂ ਮੇਰੇ ਇਹਨਾਂ ਸਭਨਾਂ ਤੋਂ ਜੋ ਛੋਟੇ ਭਰਾਵਾਂ ਵਿੱਚੋਂ ਇੱਕ ਨਾਲ ਇਹ ਕੀਤਾ ਤਾਂ ਮੇਰੇ ਨਾਲ ਕੀਤਾ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਠੀਕ ਜੀ। ਇੱਥੇ ਕੀ ਆਵਾਜ਼ ਆਉਂਦੀ ਹੈ ਹੁਣ ਸਾਨੂੰ? ਠੀਕ ਹੈ ਨਾ। ਪ੍ਰਭੂ ਕੀ ਕਹਿਣ ਡਿਆ? ਕਹਿੰਦਾ ਮੈਂ ਭੁੱਖਾ ਸਾਂ, ਮੈਂ ਪਿਆਸਾ ਸਾਂ, ਮੈਂ ਨੰਗਾ ਸਾਂ, ਠੀਕ ਆ, ਮੈਂ ਜੇਲ੍ਹ ਦੇ ਵਿੱਚ ਸਾਂ, ਮੈਂ ਆਪਣੇ ਕਹਿ ਲਓ ਕਿ ਬਿਮਾਰ ਸਾਂ, ਮੈਂ ਪਰਦੇਸੀ ਸਾਂ, ਤੁਸੀਂ ਸਾਰਾ ਕੁਝ ਮੇਰੇ ਨਾਲ ਕੀ ਕੀਤਾ? ਕੀਤਾ। ਕਦੋਂ? ਜਦੋਂ ਕਹਿੰਦਾ ਮੇਰੇ ਛੋਟੇ ਤੋਂ ਛੋਟੇ ਦਾਸ ਦੇ ਨਾਲ ਤੁਸੀਂ ਕੀਤਾ, ਤੇ ਕਿਹਦੇ ਨਾਲ ਕੀਤਾ? ਮੇਰੇ ਨਾਲ ਕੀਤਾ, ਠੀਕ ਆ। ਪਰ ਅਸੀਂ ਅੱਜ ਕੀ ਸਿਸਟਮ ਉਲਟ ਵਾ ਕਿ ਅਸੀਂ ਦਾਸ ਨੂੰ ਕਹਿੰਦੇ ਵੀ ਨਹੀਂ, ਤੂੰ ਸਾਡੇ ਵੱਲੋਂ ਪੁੱਛ, ਠੀਕ ਹੈ ਨਾ। ਭੇਡ ਕੀ ਕਰਦੀ ਆ? ਆਪਣੇ ਅਜਾਲੀ ਦਾ ਪਿੱਛਾ ਕਰਦੀ ਆ, ਠੀਕ ਹੈ ਨਾ। ਇਹ ਭੇਡ ਦਾ ਸੁਭਾਅ ਦੱਸਿਆ ਗਿਆ ਵਾ ਇੱਥੇ, ਠੀਕ ਆ, ਜਿਹੜੀ ਸਵਰਗ ਰਾਜ ਦੇ ਵਿੱਚ ਜਾਣੀ ਆ, ਜਿਹਦਾ ਰੈਪਚਰ ਵਾ, ਜਿਹੜੀ ਦੁਲਹਨ ਵਾ, ਜਿਹੜੀ ਉਠਾਈ ਜਾਣੀ ਆ, ਠੀਕ ਆ ਨਾ। ਜੇ ਉਹ ਆਪਣੇ ਅਜ਼ਾਲੀ ਦੇ ਨਾਲ ਅਜ਼ਾਲੀ ਨੂੰ ਉੱਨ ਦਿੰਦੀ ਆ, ਉੱਨ ਦਾ ਭਾਵ ਸਮਝਦੇ ਹੋ? ਮਤਲਬ ਭੇਡ ਦੇ ਉੱਤੇ ਉੱਨ ਹੁੰਦੀ ਆ, ਬੱਕਰੀ ਦੇ ਉੱਤੇ ਉੱਨ ਜਿਹੜੀ ਆ ਨਹੀਂ ਹੁੰਦੀ, ਠੀਕ ਆ ਨਾ। ਤੇ ਭੇਡ ਦੀ ਉੱਨ ਜਿਹੜਾ ਵਾ ਉਹਦਾ ਅਜ਼ਾਲੀ ਕੀ ਕਰਦਾ ਵਾ? ਕੁਤਰਦਾ ਵਾ, ਉਸ ਉੱਨ ਤੋਂ ਜਿਹੜਾ ਵਾ ਮਾਰਕੀਟ ਦੇ ਵਿੱਚ ਵੇਚਦਾ ਵਾ। ਕਈ ਤਰ੍ਹਾਂ ਦੇ ਕਾਰੋਬਾਰ, ਬਿਜ਼ਨਸ ਜਿਹੜੇ ਆ ਹੁੰਦੇ ਆ, ਠੀਕ ਆ। ਪਰ ਭੇਡ ਆਪਣੇ ਉੱਨ ਕੁਤਰਨ ਦੇ ਵਾਲੇ ਦੇ ਅਗਾੜੀ ਬਿਲਕੁਲ ਚੁੱਪ ਰਹਿੰਦੀ ਤੇ ਸ਼ਾਂਤ ਰਹਿੰਦੀ ਆ। ਕੋਈ ਵੀ ਕਿੰਤੂ ਪਰੰਤੂ ਨਹੀਂ ਕਰਦੀ ਕਿ ਤੂੰ ਮੇਰੀ ਉੱਨ ਕਿਉਂ ਲਾਹੁਣ ਡਿਆ ਵਾ। ਉਹ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਉਹਦੇ ਅਗਾੜੀ ਕੀ ਰਹਿੰਦੀ ਆ? ਖਲੋਤੀ ਰਹਿੰਦੀ ਆ, ਠੀਕ ਹੈ ਨਾ? ਆਹ ਜਿਹੜੀ ਗੱਲ ਪ੍ਰਭੂ ਯਿਸੂ ਮਸੀਹ ਇੱਥੇ ਕਹਿਣ ਡਿਆ ਵਾ ਕਿ ਮੈਂ ਨੰਗਾ ਸਾਂ, ਠੀਕ ਹੈ ਨਾ, ਇਹ ਤੁਹਾਡੇ ਕੋਲ ਉੱਨ ਦੀ ਮੰਗ ਕਰਨ ਡਿਆ ਵਾ, ਠੀਕ ਆ। ਇੱਥੇ ਜਦੋਂ ਕਹਿਣ ਡਿਆ ਵਾ ਕਿ ਮੈਂ ਭੁੱਖਾ ਸਾਂ, ਤੁਹਾਥੋਂ ਇੱਥੋਂ ਆਪਣੀ ਉੱਨ ਦੀ ਮੰਗ ਕਰਨ ਡਿਆ ਵਾ, ਠੀਕ ਆ। ਜਦੋਂ ਉਹ ਕਹਿਣ ਡਿਆ ਕਿ ਮੈਂ ਪਰਦੇਸੀ ਸਾਂ, ਤੁਸੀਂ ਮੈਨੂੰ ਆਪਣੇ ਘਰ 'ਚ ਨਾ ਉਤਾਰਿਆ, ਠੀਕ ਹੈ ਨਾ? ਕੀ ਪ੍ਰਭੂ ਯਿਸੂ ਮਸੀਹ ਨੂੰ ਅੱਜ ਤੱਕ ਵੇਖਿਆ ਕਿ ਇਹਨੇ ਗਲੀਆਂ 'ਚ ਫਿਰਦੇ ਹੋਏ? ਦਾਸ ਹੀ ਪਰਮੇਸ਼ਰ ਦੇ ਫਿਰਦੇ ਆ ਨਾ ਗਲੀਆਂ ਦੇ ਵਿੱਚ, ਘਰ ਘਰ ਜਾਂਦੇ ਆ, ਠੀਕ ਹੈ ਨਾ? ਕਹਿੰਦਾ ਮੈਂ ਪਰਦੇਸੀ ਸਾਂ ਤੇ ਤੁਸੀਂ ਮੈਨੂੰ ਆਪਣੇ ਘਰ ਦੇ ਵਿੱਚ ਨਾ ਉਤਾਰਿਆ, ਠੀਕ ਆ। ਫਿਰ ਕਹਿੰਦਾ ਮੈਂ ਨੰਗਾ ਸਾਂ, ਤੁਸੀਂ ਮੈਨੂੰ ਕੱਪੜਾ ਨਾ ਦਿੱਤਾ। ਮੈਂ ਭੁੱਖਾ ਸਾਂ, ਤੁਸੀਂ ਮੈਨੂੰ ਖਾਣ ਨੂੰ ਨਾ ਦਿੱਤਾ। ਮੈਂ ਬਿਮਾਰ ਸਾਂ, ਤੁਸੀਂ ਮੇਰੀ ਖਬਰ ਲੈਣ ਨਾ ਆਏ, ਠੀਕ ਆ। ਇਹ ਸਾਰੀ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਵਾ ਇੱਕ ਸੇਵਕ ਦੇ ਵਾਸਤੇ ਕਹੀਆਂ ਗਈਆਂ ਵਾ ਪ੍ਰਭੂ ਯਿਸੂ ਮਸੀਹ ਨੇ। ਪਰ ਜੇ ਕਹਿੰਦਾ ਤੁਸੀਂ ਮੇਰੇ ਛੋਟੇ ਤੋਂ ਛੋਟੇ ਦੇ ਨਾਲ, ਦਾਸ ਦੇ ਨਾਲ, ਇਹ ਜਾਣ ਕੇ ਕਿ ਉਹ ਮੇਰਾ ਚੇਲਾ ਵਾ, ਮੇਰਾ ਦਾਸ ਵਾ, ਜੇ ਤੁਸੀਂ ਉਹਦੇ ਨਾਲ ਕੀਤਾ ਤੇ ਤੁਸੀਂ ਕਿਹਦੇ ਨਾਲ ਕੀਤਾ ਵਾ? ਮੇਰੇ ਨਾਲ ਕੀਤਾ, ਠੀਕ ਆ। ਇਹ ਪ੍ਰਭੂ ਯਿਸੂ ਮਸੀਹ ਆਪਣਾ ਕੀ ਇੱਥੇ ਮੰਗਣ ਡਿਆ ਵਾ? ਹੱਕ ਮੰਗਣ ਡਿਆ ਵਾ, ਠੀਕ ਹੈ ਨਾ? ਪਰ ਅੱਜ ਸਿਸਟਮ ਜਿਹੜਾ ਵਾ ਸੰਸਾਰ ਦਾ ਉਲਟ ਵਾ, ਠੀਕ ਹੈ ਨਾ? ਜਿਹੜੇ ਸੇਵਕ ਦਬਾਅ ਪਾਉਂਦੇ ਆ, ਉਹਨਾਂ ਕੋਲ ਲੋਕ ਭੱਜੇ ਜਾਂਦੇ ਆ, ਤੇ ਜਿਹੜੇ ਸੇਵਕ ਦਬਾਅ ਨਹੀਂ ਪਾਉਂਦੇ, ਹਲੀਮਗੀ ਦੇ ਨਾਲ ਚੱਲਦੇ ਆ, ਖਰੀ ਸਿੱਖਿਆ ਵਚਨ ਦੀ ਦੇਣੀ ਪਸੰਦ ਕਰਦੇ ਆ, ਉਹਨਾਂ ਦੇ ਲੋਕ ਕੋਲ ਆਉਣਾ ਪਸੰਦ ਕਰਦੇ ਨਹੀਂ, ਠੀਕ ਹੈ ਨਾ? ਔਰ ਇਹ ਵਚਨ ਦੇ ਵਿੱਚ ਲਿਖਿਆ ਹੋਇਆ ਵਾ ਕਿ ਐਂਡ ਦੇ ਦਿਨਾਂ ਦੇ ਉੱਤੇ ਲੋਕ ਖਰੀ ਸਿੱਖਿਆ ਲੈਣੀ ਪਸੰਦ ਨਹੀਂ ਕਰਨਗੇ। ਆਪਣੇ ਕੰਨਾਂ ਦੀ ਜਲੂਣ ਕਰਕੇ ਬਹੁਤ ਸਾਰੇ ਢੇਰ ਸਾਰੇ ਗੁਰੂ ਕੀ ਕਰ ਲੈਣਗੇ? ਧਾਰ ਲੈਣਗੇ, ਜਿਹੜੇ ਉਹਨਾਂ ਦੇ ਕੰਨ ਪੂਰਤੀ ਦੀਆਂ, ਯਾਨੀ ਕਿ ਕੰਨਾਂ ਦੇ ਰਸ ਦੀਆਂ ਗੱਲਾਂ ਕਰਨ, ਜਿਹੜੀਆਂ ਉਹਨਾਂ ਨੂੰ ਮਨ ਭਾਉਂਦੀਆਂ ਹੋਣ, ਉਹਨਾਂ ਦੇ ਪਸੰਦ ਦੀਆਂ ਗੱਲਾਂ ਕਰਨ, ਠੀਕ ਆ। ਪਰ ਇੱਥੇ ਜਿਹੜਾ ਪਰਮੇਸ਼ਰ ਦੇ ਅਸੀਂ ਰਾਜ ਦੇ ਵਿੱਚ ਜਾਣਾ ਵਾ, ਜੇ ਅਸੀਂ ਕਹਿੰਦੇ ਆ ਕਿ ਅਸੀਂ ਪਰਮੇਸ਼ਰ ਦਾ ਸਵਰਗ ਰਾਜ ਪ੍ਰਾਪਤ ਕਰਨਾ ਵਾ, ਤੇ ਫਿਰ ਆਹ ਜਿਹੜੀਆਂ ਆਗਿਆਵਾਂ ਪ੍ਰਭੂ ਨੇ ਦਿੱਤੀਆਂ ਵਾ, ਠੀਕ ਹੈ ਨਾ? ਉਹ ਕਹਿਣਗੇ, ਕਹਿੰਦੇ ਅੱਗੋਂ, ਪ੍ਰਭੂ ਜੀ, ਅਸੀਂ ਤੁਹਾਨੂੰ ਕਦੋਂ ਭੁੱਖਾ ਪਿਆਸਾ ਜਾਂ ਨੰਗਾ ਜਾਂ ਬਿਮਾਰ ਜਾਂ ਪਰਦੇਸੀ ਵੇਖਿਆ? ਉਹ ਕਹਿੰਦਾ ਜਦੋਂ ਤੁਸੀਂ ਮੇਰੇ ਛੋਟੇ ਤੋਂ ਛੋਟੇ ਦਾਸ ਦੇ ਨਾਲ ਕੀਤਾ, ਠੀਕ ਹੈ ਨਾ? ਹੁਣ ਸਾਡੇ ਭੈਣ ਭਰਾ ਕਈ ਇਸ ਤਰ੍ਹਾਂ ਦੇ ਆ, ਠੀਕ ਆ, ਕਿ ਉਹ ਆਪਣੇ ਥੋੜੇ ਚੋਂ ਥੋੜਾ ਦਾਨ ਵੀ ਜਿਹੜਾ ਵਾ ਪਰਮੇਸ਼ਰ ਦੇ ਘਰ ਦੇ ਵਿੱਚ ਪਹੁੰਚਾਉਂਦੇ ਆ। ਉਹਨਾਂ ਦੇ ਘਰਾਂ 'ਚ ਚਲ ਜਾਈਏ, ਰੋਟੀ ਪਾਣੀ, ਚਾਹ ਪਾਣੀ ਤੋਂ ਬਿਨਾਂ ਉਹ ਉੱਠਣ ਨਹੀਂ ਦਿੰਦੇ, ਠੀਕ ਹੈ ਨਾ? ਉਹ ਆਪਣੀਆਂ ਵਚਨ ਦੇ ਅਨੁਸਾਰ ਆਪਣੀਆਂ ਲਿਖਤਾਂ ਨੂੰ ਕੀ ਕਰਨ ਦੇ ਆ? ਪੂਰਾ ਕਰਨ ਦੇ ਆ, ਠੀਕ ਆ। ਤੇ ਕਈ ਇਹਨਾਂ ਗੱਲਾਂ ਦੇ ਵਿੱਚ ਅਜੇ ਕਮਜ਼ੋਰ ਵਾ। ਉਹ ਆਪਣੀਆਂ ਜ਼ਰੂਰਤਾਂ ਨੂੰ ਪਹਿਲਾਂ ਪਹਿਲ ਦੇਣ ਦੇ ਆ, ਨਾ ਕਿ ਪਰਮੇਸ਼ਰ ਦੀ ਜ਼ਰੂਰਤ ਕੀ ਆ ਉਹਨੂੰ ਪਹਿਲ ਦਿੰਦੇ ਆ।
ਠੀਕ ਆ? ਜਿਹੜੇ ਪਰਮੇਸ਼ਰ ਦੀ ਜ਼ਰੂਰਤ ਨੂੰ ਪਹਿਲ ਨਹੀਂ ਦਿੰਦੇ, ਉਹ ਲੋਕ ਕਿੱਦਾਂ ਦੇ ਹੋਣਗੇ? ਉਹ ਉਹ ਲੋਕ ਹੋਣਗੇ ਜਿਹੜੇ ਖੱਬੇ ਪਾਸੇ ਵਾਲੇ ਆ, ਜਿਨ੍ਹਾਂ ਦਾ ਸੁਭਾਅ ਕੀ ਆ? ਬੱਕਰੀਆਂ ਵਰਗਾ। ਪੜੋ ਜਰਾ ਵਚਨ ਨੂੰ ਅੱਗੇ।
ਮੈਂ ਤੁਹਾਨੂੰ ਸੱਚ ਆਖਦਾ ਹਾਂ ਭਾਈ, ਤੁਸਾਂ ਮੇਰੇ ਇਹਨਾਂ ਸਭਨਾਂ ਤੋਂ ਛੋਟੇ ਭਰਾਵਾਂ ਵਿੱਚੋਂ ਇੱਕ ਨਾਲ ਇਹ ਕੀਤਾ ਤਾਂ ਮੇਰੇ ਨਾਲ ਕੀਤਾ।
ਹੂੰ।
ਤਦ ਜਿਹੜੇ ਖੱਬੇ ਪਾਸੇ ਹੋਣ, ਉਹਨਾਂ ਨੂੰ ਵੀ ਉਹ ਕਹੇਗਾ, ਹੇ ਸਰਾਪੀ ਹੇ ਸਰਾਪਿਓ ਸਰਾਪੇ ਹੋਇਓ, ਮੇਰੇ ਕੋਲੋਂ ਉਸ ਸਦੀਪਕ ਅੱਗ ਵਿੱਚ ਚਲੇ ਜਾਓ, ਜਿਹੜੀ ਸ਼ੈਤਾਨ ਤੇ ਉਹਦੇ ਦੂਤਾਂ ਲਈ ਤਿਆਰ ਕੀਤੀ ਹੋਈ ਹੈ।
ਠੀਕ ਆ, ਇੱਥੇ ਸੇਵਕ ਨੂੰ ਪ੍ਰਭੂ ਯਿਸੂ ਮਸੀਹ ਆਪਣਾ ਭਰਾ ਦੱਸਣ ਡਿਆ ਵਾ। ਠੀਕ ਆ, ਕਈਆਂ ਜਗ੍ਹਾਵਾਂ ਤੇ ਇਹ ਭਾਈ ਦੀ ਬਾਈਬਲ ਚ ਦਾ ਭਰਾ ਲਿਖਿਆ ਵਾ, ਮੇਰੇ ਵਚਨ ਬਾਈਬਲ ਦੇ ਵਿੱਚ ਲਿਖਿਆ ਘਟੀਆ ਤੋਂ ਘਟੀਆ ਨੂੰ, ਮੇਰੇ ਘਟੀਆ ਤੋਂ ਘਟੀਆ ਦਾਸ ਨੂੰ। ਠੀਕ ਹੈ ਨਾ? ਕਈਆਂ ਬਾਈਬਲਾਂ 'ਚ ਕੱਲਾ ਦਾਸ ਲਿਖਿਆ, ਮੇਰੇ ਛੋਟੇ ਤੋਂ ਛੋਟੇ ਦਾਸ ਨੂੰ। ਠੀਕ ਹੈ ਨਾ? ਜਿਨ ਬਾਈਬਲਾਂ ਦੀ ਜਿਹੜੀ ਹੈ ਟਰਾਂਸਲੇਟ ਦੇ ਵਿੱਚ ਥੋੜਾ ਥੋੜਾ ਜਿਹਾ ਵਾ ਫਰਕ ਆਉਂਦਾ ਵਾ। ਠੀਕ ਜੀ? ਸੋ ਕਹਿਣ ਤੋਂ ਭਾਵ ਆ ਕਿ ਪਰਮੇਸ਼ਰ ਆਪਣੇ ਦਾਸਾਂ ਨੂੰ ਕੀ ਕਹਿਣ ਡਿਆ ਵਾ ਵੀ ਇਹ ਮੇਰੇ ਕੌਣ ਨੇ? ਠੀਕ ਹੈ ਨਾ? ਤੇ ਜਿਹੜੇ ਇਹਨਾਂ ਨਾਲ ਕਰਦੇ ਆ, ਉਹ ਕਿਹਦੇ ਨਾਲ ਕਰਨ ਡਏ ਆ? ਮੇਰੇ ਨਾਲ ਕਰਨ ਡਏ ਆ। ਠੀਕ ਆ? ਇੱਥੇ ਖੱਬੇ ਪਾਸੇ ਵਾਲਿਆਂ ਨੂੰ ਕਹਿਣ ਡਿਆ ਵਾ, ਹੇ ਸਰਾਪਿਤ ਲੋਕੋ, ਮੇਰੇ ਸਾਹਮਣੇ ਚਲੇ ਜਾਓ ਉਸ ਅਨੰਤ ਕਾਲ ਦੀ ਅੱਗ ਦੇ ਵਿੱਚ ਜਿਹੜੀ ਸਦਾ ਦੀ ਬਲਦੀ ਆ, ਜਿੱਥੇ ਅੱਖੀਆਂ ਦਾ ਰੋਣਾ ਤੇ ਦੰਦੀਆਂ ਦਾ ਕਚੀਚੀਆਂ ਵੱਟਣਾ ਵਾ। ਠੀਕ ਆ? ਹੁਣ ਇੱਥੇ ਫਿਰ ਇਹ ਖੱਬੇ ਪਾਸੇ ਵਾਲੇ ਵੀ ਸਵਾਲ ਕਰਨ ਡਏ ਆ। ਪੜੋ ਜਰਾ ਵਚਨ ਨੂੰ।
ਕਿਉਂ ਜੋ ਮੈਂ ਭੁੱਖਾ ਸਾਂ ਅਤੇ ਤੁਸਾਂ ਮੈਨੂੰ ਨਾ ਖਵਾਇਆ।
ਜੀ।
ਮੈਂ ਤਿਹਾਇਆ ਸਾਂ ਅਤੇ ਤੁਸਾਂ ਮੈਨੂੰ ਨਾ ਪਿਆਇਆ। ਮੈਂ ਪਰਦੇਸੀ ਸਾਂ ਤੇ ਤੁਸਾਂ ਮੈਨੂੰ ਆਪਣੇ ਘਰ ਨਾ ਉਤਾਰਿਆ।
ਹਾਂ ਜੀ।
ਨੰਗਾ ਸਾਂ ਤੇ ਤੁਸਾਂ ਮੈਨੂੰ ਨਾ ਪਹਿਨਾਇਆ।
ਹੂੰ।
ਰੋਗੀ ਅਤੇ ਕੈਦੀ ਸਾਂ ਅਤੇ ਤੁਸਾਂ ਮੇਰੀ ਖਬਰ ਨਾ ਲਈ।
ਹੂੰ।
ਤਦ ਉਹ ਵੀ ਉੱਤਰ ਦੇਣਗੇ, ਪ੍ਰਭੂ ਜੀ, ਕਦ ਅਸਾਂ ਤੈਨੂੰ ਭੁੱਖਾ ਜਾਂ ਤਿਹਾਇਆ ਜਾਂ ਪਰਦੇਸੀ ਜਾਂ ਨੰਗਾ ਜਾਂ ਰੋਗੀ ਜਾਂ ਕੈਦੀ ਵੇਖਿਆ ਅਤੇ ਤੇਰੀ ਟਹਿਲ ਨਾ ਕੀਤੀ?
ਹੂੰ। ਹਾਂਜੀ।
ਤਦ ਉਹ ਉਹਨਾਂ ਨੂੰ ਇਹ ਉੱਤਰ ਦੇਵੇਗਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਾਈ, ਜਦ ਤੁਸੀਂ ਇਹਨਾਂ ਸਭਨਾਂ ਤੋਂ ਛੋਟਿਆਂ ਵਿੱਚੋਂ ਇਹ ਨਾਲ ਇਹ ਨਾਲ ਇਹ ਨਾ ਕੀਤਾ ਤਾਂ ਮੇਰੇ ਨਾਲ ਨਾ ਕੀਤਾ।
ਠੀਕ ਜੀ, ਹਾਲੇਲੂਇਆ।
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 ਠੀਕ ਹੈ ਨਾ? ਹੁਣ ਖੱਬੇ ਵਾਲੇ ਪਾਸੇ ਵਾਲੇ ਵੀ ਉਹੀ ਸਵਾਲ ਕਰਨ ਡਏ ਆ ਤੇ ਪ੍ਰਭੂ ਵੀ ਉਹਨਾਂ ਨੂੰ ਉਹੀ ਸਵਾਲ ਕਰਨ ਡਿਆ ਕਿ ਮੈਂ ਭੁੱਖਾ ਸਾਂ, ਪਿਆਸਾ ਸਾਂ, ਨੰਗਾ ਸਾਂ, ਬਿਮਾਰ ਸਾਂ, ਪਰਦੇਸੀ ਸਾਂ, ਹਨਾ? ਉਹ ਕਹਿੰਦੇ, ਪ੍ਰਭੂ ਯਿਸੂ ਮਸੀਹ, ਅਸੀਂ ਤੈਨੂੰ ਵੇਖਿਆ ਹੀ ਕਦੋਂ ਵਾ ਵੀ ਤੂੰ ਭੁੱਖਾ ਹੋਵੇ ਤੇ ਅਸੀਂ ਤੈਨੂੰ ਖਾਣ ਨੂੰ ਨਾ ਦਿੱਤਾ ਹੋਵੇ, ਜਾਂ ਤੂੰ ਨੰਗਾ ਹੋਵੇ ਤੈਨੂੰ ਕੱਪੜਾ ਪਾਉਣ ਨੂੰ ਨਾ ਦਿੱਤਾ ਹੋਵੇ? ਤੇ ਪ੍ਰਭੂ ਯਿਸੂ ਮਸੀਹ ਇੱਥੇ ਫਿਰ ਕਹਿੰਦਾ ਕਿ ਮੇਰੇ ਛੋਟੇ ਤੋਂ ਛੋਟੇ ਦਾਸ ਦੇ ਨਾਲ। ਠੀਕ ਆ? ਇਹ ਜਾਣ ਕੇ ਕਿ ਉਹ ਮੇਰਾ ਕੀ ਆ? ਦਾਸ ਵਾ, ਤੇ ਤੁਸੀਂ ਉਹਦੇ ਨਾਲ ਕੀਤਾ ਤੇ ਕਿਹਦੇ ਨਾਲ ਕੀਤਾ? ਮੇਰੇ ਨਾਲ ਕੀਤਾ। ਠੀਕ ਆ ਨਾ? ਪਰ ਅੱਜ ਅਸੀਂ ਕਈ ਵਾਰੀ ਇਹ ਗੱਲ ਨੂੰ ਸੋਚ ਲੈਂਦੇ ਵੀ ਜੇ ਦਾਸ ਨੂੰ ਦਵਾਂਗੇ ਤੇ ਸਾਡਾ ਘਟ ਜਾਣਾ ਵਾ। ਮੈਂ ਰਾਤੀ ਵੀ ਕਿਸੇ ਦੇ ਘਰ ਮੈਸੇਜ ਦੇਣ ਡਿਆ ਹਾਂ ਤੇ ਮੈਂ ਉੱਥੇ ਵੀ ਦੱਸਣ ਡਿਆ ਵੀ ਜਿਹੜਾ ਅਰਪਿਤ ਹੁੰਦਾ ਵਾ, ਉਹ ਪੂਰਨ ਰੀਤੀ ਦੇ ਨਾਲ ਅਰਪਿਤ ਹੋਇਆ ਹੁੰਦਾ ਵਾ। ਠੀਕ ਹੈ ਨਾ? ਜ਼ਰੂਰੀ ਨਹੀਂ ਹੈ ਵੀ ਇਕੱਲਾ ਸਰੀਰ ਹੀ ਅਰਪਿਤ ਕਰਨਾ ਵਾ। ਠੀਕ ਹੈ ਨਾ? ਵਚਨ ਦੇ ਵਿੱਚ ਹਰ ਇੱਕ ਚੀਜ਼ ਨੂੰ ਅਰਪਿਤ ਕਰਨਾ।
ਵਚਨ 'ਚ ਲਿਖਿਆ, ਆਪਣੀ ਹਰ ਇੱਕ ਚੰਗੀ ਚੀਜ਼ ਦੇ ਆਪਣੇ ਸੇਵਕ ਨੂੰ ਕੀ ਬਣੋ? ਹਿੱਸੇਦਾਰ ਬਣਾਓ। ਠੀਕ ਹੈ? ਇਸ ਕਰਕੇ ਵਚਨ ਦੀ ਇੱਕ ਇੱਕ ਬਿੰਦੂ, ਇੱਕ ਇੱਕ ਲਿਖਤ ਨੂੰ ਅਸੀਂ ਔਖੇ ਸੌਖੇ ਹੋ ਕੇ ਕੀ ਕਰਨਾ ਵਾ? ਪੂਰਿਆਂ ਕਰਨਾ ਵਾ, ਤਾਂ ਕਿ ਸਾਡੀ ਗਿਣਤੀ ਸੱਜੇ ਪਾਸੇ ਵਾਲਿਆਂ ਚ ਆਵੇ। ਠੀਕ ਹੈ ਨਾ? ਤੇ ਪ੍ਰਭੂ ਯਿਸੂ ਮਸੀਹ ਉਦੋਂ ਸਾਨੂੰ ਇਹ ਕਵੇ ਕਿ ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ। ਠੀਕ ਹੈ? ਤੇ ਜੇ ਅਸੀਂ ਇੱਕ ਦੇ ਵਿੱਚ ਵੀ ਚੁੱਕ ਜਾਂਦੇ ਆ, ਠੀਕ ਹੈ ਨਾ, ਕਹਿੰਦੇ ਵੀ ਅਸੀਂ ਪ੍ਰਾਰਥਨਾ ਕਰਨੇ ਆ, ਰੋਜ਼ਾ ਰੱਖਣ ਦੇ, ਪਰ ਸੇਵਕ ਦੀ ਇੱਜ਼ਤ ਨਹੀਂ ਕਰਦੇ, ਠੀਕ ਆ, ਉਹਦਾ ਵੀ ਸਾਨੂੰ ਕੋਈ ਲਾਭ ਹੋਣਾ ਨਹੀਂ। ਸੇਵਕ ਜੋ ਕਹਿੰਦਾ ਵਾ ਉਹ ਆਗਿਆ ਅਸੀਂ ਮੰਨਦੇ ਨਹੀਂ ਆ, ਉਹਦਾ ਵੀ ਸਾਨੂੰ ਕੋਈ ਫਾਇਦਾ ਜਾਂ ਕੋਈ ਲਾਭ ਸਾਡੇ ਜੀਵਨ ਦੇ ਵਿੱਚ ਨਹੀਂ ਆ। ਠੀਕ ਆ? ਕਈ ਵਾਰੀ ਸਾਡੇ ਆਪਣੇ ਪਰਿਵਾਰ ਵੀ ਜਿਹੜੇ ਆ ਨਾ, ਉਹ ਸਾਨੂੰ ਆਪਣਾ ਪਰਿਵਾਰ ਦਾ ਹਿੱਸਾ ਹੀ ਸਮਝਦੇ ਆ, ਸੇਵਕ ਨਹੀਂ ਸਮਝਦੇ। ਠੀਕ ਹੈ ਨਾ? ਪਰ ਸੇਵਕ ਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਜਿਹੜੇ ਲੋਕ ਰਿਸੀਵ ਕਰ ਲੈਂਦੇ ਆ, ਮੰਨ ਲੈਂਦੇ ਆ, ਉਹੀ ਲੋਕ ਆਸ਼ੀਸ਼ਵੰਤ ਹੁੰਦੇ ਆ, ਉਹੀ ਲੋਕ ਭੇਡਾਂ ਦੀ ਗਿਣਤੀ ਦੇ ਵਿੱਚ ਆਉਂਦੇ ਆ, ਉਹੀ ਲੋਕ ਜਿਹੜੇ ਆ ਪਰਮੇਸ਼ਰ ਦੇ ਧੰਨ ਤੇ ਮੁਬਾਰਕ ਲੋਕ ਬਣ ਜਾਂਦੇ ਆ। ਠੀਕ ਹੈ ਨਾ? ਕਿਹੜੇ? ਜਿਹੜੇ ਆਗਿਆ ਨੂੰ ਕੀ ਕਰਦੇ ਆ? ਪੂਰਿਆਂ ਕਰਦੇ ਆ। ਠੀਕ ਹੈ ਨਾ? ਤੇ ਸੇਵਕ ਨੇ ਜਿਹੜੀ ਵੀ ਗੱਲ ਕਹਿਣੀ ਹੁੰਦੀ ਆ, ਉਹ ਵਚਨ ਚੋਂ ਹੀ ਕਹਿਣੀ ਹੁੰਦੀ ਆ। ਠੀਕ ਆ? ਜੇ ਵਚਨ ਚੋਂ ਤੁਹਾਨੂੰ ਨਾ ਕਵੇ, ਨਾ ਦੱਸੇ, ਕੁਛ ਘਟਾ ਲੇ ਜਾਂ ਲੁਕਾ ਲਵੇ, ਉਹਦਾ ਦੋਸ਼ੀ ਕੌਣ ਹੋ ਜਾਂਦਾ ਵਾ? ਸੇਵਕ ਹੋ ਜਾਂਦਾ ਵਾ। ਠੀਕ ਆ ਨਾ? ਇਸ ਕਰਕੇ ਮੇਰਾ ਫਰਜ਼ ਵਾ ਕਿ ਮੈਂ ਤੁਹਾਨੂੰ ਹਰ ਇੱਕ ਨਿੱਕੀ ਤੋਂ ਨਿੱਕੀ ਗੱਲ ਜਿਹੜੀ ਆ ਸਮੇਂ ਦੇ ਅਨੁਸਾਰ ਤੁਹਾਨੂੰ ਦੱਸੀ ਜਾਵਾਂ। ਅੱਗੇ ਮੰਨਣਾ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਆ ਭਾਈ, ਉਹਦੇ ਵਿੱਚ ਮੈਂ ਕੋਈ ਵੀ ਜ਼ੋਰ ਜ਼ਬਰਦਸਤੀ ਕਰ ਸਕਦਾ ਨਹੀਂ ਆ। ਠੀਕ ਹੈ ਨਾ? ਮੈਂ ਦੱਸ ਕੇ ਫਾਰਗ ਹੋ ਜਾਂਦਾ ਵਾ, ਤੁਸੀਂ ਸੁਣ ਕੇ ਫਾਰਗ ਜੇ। ਜੇ ਤੁਸੀਂ ਮੰਨਦੇ ਹੋ, ਲੇਖਾ ਤੁਸੀਂ ਉਹਦਾ ਦੇਣਾ ਵਾ, ਕਿਉਂਕਿ ਉਸ ਜਗ੍ਹਾ ਤੇ ਹਿਸਾਬ ਜਦੋਂ ਹੋਣਾ ਵਾ, ਬੁੱਕਾਂ ਖੋਲੀਆਂ ਜਾਣੀਆਂ ਵਾ, ਸਾਡੇ ਕੰਮਾਂ ਦੇ ਆਧਾਰ ਤੇ ਹੀ ਸਾਡਾ ਨਿਆਂ ਹੋਣਾ ਵਾ। ਠੀਕ ਹੈ ਨਾ? ਇਸ ਕਰਕੇ ਖੁਦਾ ਦੇ ਅਜ਼ੀਜ਼ ਲੋਕੋ, ਸਭ ਤੋਂ ਪਹਿਲਾਂ ਤੇ ਵਚਨ ਦੀ ਆਗਿਆਕਾਰੀ ਕਰਨੀ ਆ। ਪਰਮੇਸ਼ਰ ਦੇ ਜਿਹੜਾ ਤੁਹਾਡੇ ਤੇ ਦਾਸ ਠਹਿਰਾ ਦਿੱਤਾ ਵਾ, ਜੇ ਤੁਸੀਂ ਉਹਨੂੰ ਦਾਸ ਮੰਨਦੇ ਹੋ ਤਾਂ ਉਹਦੀ ਦਾ- ਉਹਦੇ ਵ- ਜੋ ਵਚਨ ਚੋਂ ਗੱਲ ਕਹਿੰਦਾ ਵਾ ਉਹਨੂੰ ਮੰਨਣਾ ਤੇ ਪੂਰਿਆਂ ਕਰਨਾ। ਠੀਕ ਹੈ ਨਾ? ਕਦੇ ਵੀ ਆਪਣੇ ਦਾਸ ਤੇ ਗੁੱਸੇ ਗਿਲੇ ਨਾ ਕਰਿਆ ਕਰੋ। ਠੀਕ ਹੈ ਨਾ? ਕਿ ਦਾਸ ਹੀ ਸਾਨੂੰ ਫੋਨ ਕਰੇ, ਦਾਸ ਹੀ ਸਾਡੇ ਘਰਾਂ ਚ ਆਵੇ। ਸਾਡਾ ਵੀ ਫਰਜ਼ ਬਣਦਾ ਵੀ ਕਿਸੇ ਵੇਲੇ ਜੇ ਉਹ ਨਹੀਂ ਆਇਆ ਤਾਂ ਅਸੀਂ ਫੋਨ ਕਰਕੇ ਪੁੱਛ ਲਈਏ ਜਾਂ ਉਹਦੇ ਘਰ ਜਾ ਕੇ ਪੁੱਛੀਏ ਕਿ ਭਾਈ ਜੀ ਤੁਸੀਂ ਕਿਉਂ ਨਹੀਂ ਆਏ, ਤੇ ਕੀ ਤੁਸੀਂ ਠੀਕ ਜੇ, ਕੀ ਤੁਹਾਡੀ ਮੁਸ਼ਕਲ ਵਿੱਚ ਤੇ ਨਹੀਂ ਜੇ ਕਿਤੇ, ਕਿ ਬਿਮਾਰ ਤੇ ਨਹੀਂ ਜੇ ਕਿਤੇ, ਦੱਸੋ ਕੀ ਪ੍ਰੋਬਲਮ ਆ ਜਿਹੜੇ ਤੁਸੀਂ ਆਏ ਨਹੀਂ ਜੇ। ਇਹ ਸਾਡਾ ਕਲੀਸਿਆ ਦਾ ਕੀ ਬਣਦਾ ਵਾ? ਫਰਜ਼ ਬਣਦਾ। ਇੱਕ ਭੇਡ ਦਾ ਕੀ ਬਣਦਾ ਵਾ? ਫਰਜ਼ ਬਣਦਾ ਵਾ। ਠੀਕ ਹੈ ਨਾ? ਹਰ ਜਿਹੜਾ ਭਾਰ ਵਾ, ਹਰ ਜਿਹੜਾ ਟੈਨਸ਼ਨ ਵਾ, ਉਹ ਆਪਾਂ ਇੱਕ ਦਾਸ ਦੇ ਉੱਤੇ ਨਹੀਂ ਲੱਦ ਸਕਦੇ, ਨਹੀਂ ਸੁੱਟ ਸਕਦੇ।
ਠੀਕ ਆ? ਔਰ ਤੁਹਾਡੇ ਹੀ ਦਿੱਤੇ ਹੋਏ ਦਾਨ ਦਸਵੰਤ ਦੇ ਨਾਲ, ਤੁਹਾਡੀ ਹੀ ਦਿੱਤੀ ਹੋਈ ਉੱਨ ਦੇ ਨਾਲ ਪਰਮੇਸ਼ਰ ਦੇ ਕਿੰਨੇ ਜਿਹੜੇ ਆ ਕੰਮ ਹੁੰਦੇ ਆ, ਦੂਜਿਆਂ ਤੱਕ ਵਚਨ ਜਿਹੜਾ ਵਾ ਪਹੁੰਚਦਾ ਵਾ। ਠੀਕ ਆ ਨਾ? ਹੁਣ ਅਸੀਂ ਗਰੁੱਪ ਦੇ ਵਿੱਚ ਭਾਈ ਮੋਨੂ ਵੇਖਣ ਦੇ ਕਿੰਨੀਆਂ ਕਨਵੈਨਸ਼ਨਾਂ ਦੇ ਆ ਜਿਹੜੇ ਸੱਦੇ ਸਾਨੂੰ ਆਏ ਆ। ਠੀਕ ਹੈ ਨਾ? ਤੇ ਸਾਰੀਆਂ ਲਾਗੇ ਲਾਗੇ ਪਿੰਡਾਂ ਦੀਆਂ ਕਨਵੈਨਸ਼ਨਾਂ ਵਾ, ਕੋਈ ਫਤਿਹਗੜ੍ਹ ਚੂੜੀਆਂ ਦੇ ਲਾਗੇ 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 ਦੇ ਪਿੰਡ ਵਾ, ਔਰ ਉਸ ਪਿੰਡਾਂ ਦੀ ਕਲੀਸਿਆ ਹਰ ਸਾਲ ਆਪਣੇ ਬੰਦਗੀਆਂ ਕਰਾਉਂਦੀ ਆ। ਠੀਕ ਹੈ ਨਾ? ਤੇ ਬੰਦਗੀਆਂ ਕਿੱਥੋਂ ਹੁੰਦੀਆਂ ਵਾ? ਸੰਗਤਾਂ ਦੇ ਦਿੱਤੇ ਹੋਏ ਦਾਨ ਦਸਵੰਤ ਦੇ ਨਾਲ। ਠੀਕ ਹੈ ਨਾ? ਉਹ ਖੁੱਲ੍ਹ ਦਿਲੀ ਨਾਲ ਦਿੰਦੇ ਤੇ ਖੁੱਲ੍ਹ ਦਿਲੀ ਦੇ ਨਾਲ ਫਿਰ ਪਰਮੇਸ਼ਰ ਦੇ ਕੰਮ ਵੀ ਉੱਥੇ ਹੁੰਦੇ ਆ। ਠੀਕ ਹੈ ਨਾ? ਕਨਵੈਨਸ਼ਨਾਂ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਖਰਚਾ ਹੁੰਦਾ ਵਾ ਤੇ ਉਹ ਹਰ ਸਾਲ ਖਰਚਾ ਕਰਦੇ ਆ। ਵਧੀਆ ਤੋਂ ਵਧੀਆ ਖਾਣਾ ਬਣਾਉਂਦੇ ਆ, ਵਧੀਆ ਤੋਂ ਵਧੀਆ ਸੇਵਕ ਨੂੰ ਸੱਦਦੇ ਆ। ਸੇਵਕਾਂ ਨੂੰ ਸੱਦਣਾ ਤੇ ਉਹਨਾਂ ਨੂੰ ਤੋਰਨਾ ਬੜਾ ਔਖਾ ਵਾ। ਠੀਕ ਹੈ ਨਾ? ਇਹ ਉਹ ਸਿਸਟਮ ਨਹੀਂ ਹੈ ਕਿ ਸਾਡੇ ਘਰ 'ਚ ਸੇਵਕ ਆਇਆ, ਦੇਤਾ ਤਾਂ ਵੀ ਕੋਈ ਗੱਲ ਨਹੀਂ, ਨਾ ਦੇਤਾ ਤਾਂ ਵੀ ਕੋਈ ਗੱਲ ਨਹੀਂ। ਠੀਕ ਆ? ਇਹ ਜਿਹੜਾ ਸੇਵਕ ਨੂੰ ਸੱਦਣਾ ਪੈਂਦਾ ਵਾ, ਕਦੇ ਵੀ ਖਾਲੀ ਹੱਥ ਮੋੜਿਆ ਨਹੀਂ ਜਾਂਦਾ। ਠੀਕ ਹੈ ਨਾ? ਉੱਥੇ ਸੌ ਪੰਜਾਹ ਦੀ ਗੱਲ ਨਹੀਂ, ਫਿਰ ਹਜ਼ਾਰਿਆਂ ਦੀ ਗੱਲ ਆ ਜਾਂਦੀ ਹੈ। ਇਹ ਸਾਰਾ ਦਾ ਸਾਰਾ ਕਦੋਂ ਹੁੰਦਾ ਵਾ? ਜਦੋਂ ਇੱਕ ਭੇਡ ਤੋਂ ਉੱਨ ਲੱਥਦੀ ਆ, ਫੇਰ ਹੀ ਉਹ ਉੱਨ ਜਿਹੜੀ ਆ ਵਰਤੋਂ ਚ ਆਉਂਦੀ ਆ, ਕੋਟੀਆਂ ਸਵੈਟਰ ਬਣਦੇ ਆ, ਗਾਂਹ ਕੰਮ ਦੇ ਵਿੱਚ ਆਉਂਦੀ ਆ। ਠੀਕ ਹੈ ਨਾ? ਤੇ ਭੇਡ ਦੀ ਉੱਨ, ਇੱਕ ਵਿਸ਼ਵਾਸੀ ਦੀ ਉੱਨ ਕੀ ਆ? ਉਹਦਾ ਦਾਨ, ਉਹਦਾ ਦਸਵੰਤ, ਉਹਦੀਆਂ ਖੁਸ਼ੀ ਦੀਆਂ ਭੇਂਟਾਂ ਪੂਰੀ ਇਮਾਨਦਾਰੀ ਦੇ ਨਾਲ। ਇਹ ਨਾ ਜਾਣੇ ਕਿ ਮੈਂ ਕਿਸੇ ਬੰਦੇ ਨੂੰ ਦੇਣ ਡਿਆ ਵਾਂ, ਇਹ ਜਾਣੇ ਕਿ ਮੈਂ ਮਲਕੀ ਸਿਦਕ ਪ੍ਰਭੂ ਯਿਸੂ ਮਸੀਹ ਨੂੰ ਦੇਣ ਡਿਆ। ਠੀਕ ਆ? ਫੇਰ ਸਾਡੇ ਜੀਵਨ ਦੇ ਵਿੱਚ ਕੰਮ ਹੁੰਦੇ ਆ। ਠੀਕ ਆ? ਪਰ ਇੱਕ ਗੱਲ ਦਾ ਆਪਾਂ ਨੂੰ ਕਲੀਅਰ ਕਰ ਲੈਣਾ ਚਾਹੀਦਾ ਕਿ ਅਸੀਂ ਇੱਕ ਨਿਰਣਾ ਬੰਨ੍ਹਣਾ ਚਾਹੀਦਾ ਵੀ ਅਸੀਂ ਆਹ ਕੰਮ ਕਰਨਾ ਵਾ ਤੇ ਕਰਨਾ ਹੀ ਕਰਨਾ। ਸੰਗਤੀ ਤੇ ਟਾਈਮ ਨਾਲ ਜਾਣਾ ਤੇ ਜਾਣਾ ਹੀ ਜਾਣਾ। ਮਹੀਨੇ 'ਚ ਬਹੁਤਾ ਨਹੀਂ ਤੇ ਦੋ ਵਾਰੀ ਆਪਣੇ ਘਰਾਂ ਦੇ ਵਿੱਚ ਅਸੀਂ ਸੰਗਤੀ ਕਰਾਉਣੀ ਆ ਤੇ ਕਰਾਉਣੀ ਹੀ ਕਰਾਉਣੀ। ਭਾਵੇਂ ਖਾਲੀ ਚਾਹ ਹੀ ਪਿਆ ਦਿਓ, ਦਾਨ ਵੀ ਨਾ ਦਿਓ, ਪਰ ਸੰਗਤੀ ਕਰਾਉਣੀ ਹੀ ਕਰਾਉਣੀ ਆ। ਉਹਦੇ ਵਿੱਚ ਅਸੀਂ ਆਪਣੇ ਆਂਢੀ ਗੁਆਂਢੀ, ਭੈਣ ਭਰਾ, ਰਿਸ਼ਤੇਦਾਰਾਂ ਨੂੰ ਸੱਦਣਾ ਵਾ, ਉਹਨਾਂ ਤੱਕ ਵਚਨ ਖੁਦਾ ਦਾ ਪਹੁੰਚੇ। ਇਹ ਸਾਡੇ ਜੀਵਨ ਦੇ ਵਿੱਚ ਇੱਕ ਨਿਰਣਾ ਹੋਣਾ ਚਾਹੀਦਾ ਵਾ। ਠੀਕ ਹੈ ਨਾ? ਫਿਰ ਇੱਕ ਮੌਕਾ ਦੇਵੇਗਾ ਖੁਦਾ, ਜਦੋਂ ਸਾਡਾ ਇਹ ਝੁੰਡ ਵੱਡਾ ਹੋਵੇਗਾ, ਇਹਦੀ ਗਿਣਤੀ ਵਧੂਗੀ। ਜੇ ਗਿਣਤੀ ਵਧੂਗੀ, ਝੁੰਡ ਵੱਡਾ ਹੋਊਗਾ, ਠੀਕ ਆ, ਦਾਨ ਦਸਵੰਤ ਵਧੂਗਾ, ਤੇ ਫਿਰ ਅਸੀਂ ਵੀ ਕਨਵੈਨਸ਼ਨਾਂ ਕਰਵਾਉਣ ਵਾਲੇ ਬਣ ਜਾਵਾਂਗੇ। ਠੀਕ ਹੈ ਨਾ? ਇਹ ਇਕੱਲਾ ਬੰਦੇ ਦਾ ਕਿਸੇ ਦਾ ਵੀ ਕੰਮ ਨਹੀਂ ਹੈ। ਠੀਕ ਹੈ ਨਾ? ਇਕੱਲਾ ਬੰਦਾ ਪੁਲਪਟ ਤੇ ਖਲੋ ਕੇ ਤੁਹਾਨੂੰ ਪ੍ਰਚਾਰ ਤੇ ਸੁਣਾ ਸਕਦਾ ਵਾ, ਪਰ ਇਕੱਲਾ ਬੰਦਾ ਆਪਣੀ ਜੇਬ ਚੋਂ ਸਾਰਾ ਖਰਚਾ ਨਹੀਂ ਕਰ ਸਕਦਾ। ਠੀਕ ਹੈ ਨਾ? ਜੇ ਸਾਰਾ ਭਾਰ ਕਲੀਸਿਆ ਵੀ ਨਹੀਂ ਕਰ ਸਕਦੀ, ਜਾਂ ਮੈਂ ਕਹਾਂ ਭਾਈ ਮੋਨੂ ਕੱਲਾ ਕਰ ਲੇ ਜਾਂ ਭਾਈ ਤਰਲੋਕਣ ਕੱਲਾ ਕਰ ਲੇ, ਤਾਂ ਭੈਣ ਅੰਜੂ ਕੱਲੀ ਕਰ ਲੇ, ਤੇ ਇਦਾਂ ਵੀ ਨਹੀਂ ਹੋ ਸਕਦਾ। ਇਹ ਥੋੜਾ ਥੋੜਾ ਸਭ ਸਾਰੇ ਜਦੋਂ ਪਾਉਂਦੇ ਆ ਨਾ, ਫਿਰ ਇੱਕ ਕੀ ਹੋ ਜਾਂਦਾ ਵਾ, ਕਹਿੰਦੇ ਨਾ ਬੂੰਦ ਬੂੰਦ ਡਿੱਗਦੀ ਤੇ ਬਾਲਟੀ ਭਰ ਜਾਂਦੀ ਆ। ਉਹ ਫਿਰ ਜਦੋਂ ਬਾਲਟੀ ਭਰ ਜਾਂਦੀ, ਕਿਤੇ ਨਾ ਕਿਤੇ ਵਰਤੋਂ ਦੇ ਵਿੱਚ ਆ ਜਾਂਦੀ ਹੈ। ਠੀਕ ਹੈ ਨਾ? ਇਹ ਉਹ ਕੰਮ ਆ ਜਿਹੜੇ ਪ੍ਰਭੂ ਯਿਸੂ ਮਸੀਹ ਸਾਨੂੰ ਕਹਿਣ ਡਿਆ ਵਾ। ਠੀਕ ਆ? ਅਸੀਂ ਇਹ ਕਰਨੇ ਆ। ਆਪਣੇ ਥੋੜੇ ਚੋਂ ਥੋੜੇ ਦੇ ਵਿੱਚ ਵੀ ਕੀ ਰਹੋ, ਵਫਾਦਾਰ ਰਹੋ, ਇਮਾਨਦਾਰ ਰਹੋ।
ਆਪਣੇ ਘਰਾਂ 'ਚ ਬਹੁਤਾ ਨਹੀਂ ਤੇ ਕੋਈ ਬੁਗਣੀਆਂ ਲਾ ਲਓ, ਗੋਲਕਾਂ ਲਾ ਲਓ, ਠੀਕ ਆ, ਜਿਹਦੇ ਵਿੱਚ ਤੁਸੀਂ ਆਪਣਾ ਕੁਛ ਨਾ ਕੁਛ ਜਮ੍ਹਾਂ ਕਰਨਾ ਸ਼ੁਰੂ ਕਰੋ ਵੀ ਸਾਲ ਬਾਅਦ ਇਹ ਆਪਣੇ ਸੇਵਕ ਨੂੰ ਦੇਣਾ ਵਾ ਵੀ ਅਸੀਂ ਕਿਤੇ ਕਨਵੈਨਸ਼ਨ ਕਰਾਈਏ, ਠੀਕ ਆ। ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਆ, ਜੇ ਆਪਾਂ ਮਹੀਨੇ ਦਾ ਹਜ਼ਾਰ ਰੁਪਈਆ ਵੀ ਆਪਾਂ ਕੱਢਣਾ ਸ਼ੁਰੂ ਕਰ ਦਈਏ ਨਾ, ਤੇ ਸਾਡੇ ਕੋਲ ਇੱਕ ਜਣੇ ਕੋਲ ਬਾਰਾਂ ਹਜ਼ਾਰ ਰੁਪਈਆ ਹੋ ਜਾਣਾ ਵਾ, ਤੇ ਦੋ ਜਣਿਆਂ ਦਾ ਚੌਵੀ ਹਜ਼ਾਰ ਰੁਪਈਆ ਬਣ ਜਾਂਦਾ, ਬਾਰਾਂ ਦੂਣ ਚੌਵੀ, ਠੀਕ ਆ। ਤੇ ਆਪਾਂ ਇਦਾਂ ਕਰਕੇ ਪਰਮੇਸ਼ਰ ਦੇ ਕੰਮਾਂ ਨੂੰ ਕਰ ਸਕਦੇ ਆ, ਆਪਣੀ ਕਲੀਸਿਆ ਵਧਾ ਸਕਦੇ ਆ, ਠੀਕ ਆ ਨਾ। ਲੋਕਾਂ ਤੱਕ ਜਿਹੜਾ ਸਾਡੇ ਕੋਲ ਮੈਸੇਜ ਵਾ ਉਹ ਪਹੁੰਚ ਪਹੁੰਚ ਸਕਦਾ ਵਾ, ਠੀਕ ਜੇ। ਤੇ ਹੋਣਾ ਉਦੋਂ ਹੀ ਆ ਜਦੋਂ ਥੋੜੀ ਜਿਹੀ ਅਸੀਂ ਹਿੰਮਤ ਦਲੇਰੀ ਨੂੰ ਕਰਾਂਗੇ, ਠੀਕ ਜੇ। ਸੋ ਮੈਂ ਅੱਜ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ ਚਾਹੁੰਦਾ, ਕਿਉਂਕਿ ਭਾਈ ਮੋਨੂ ਨੇ ਵੀ ਜਾਣਾ ਵਾ ਆਪਣੇ ਸਹੁਰੇ, ਉਹਦਾ ਸਹੁਰਾ ਸਾਹਿਬ ਬਹੁਤ ਜ਼ਿਆਦਾ ਤਬੀਅਤ ਉਹਨਾਂ ਦੀ ਖਰਾਬ ਵਾ, ਠੀਕ ਜੇ। ਤੇ ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਆਸ਼ੀਸ਼ ਦੇਵੇ, ਬੜੀ ਬਰਕਤ ਦੇਵੇ। ਅੱਜ ਥੋੜਾ ਜਿਹਾ ਮੇਰਾ ਵੀ ਜਿਹੜਾ ਜ਼ੁਕਾਮ ਦੇ ਨਾਲ ਗਲਾ ਖਰਾਬ ਆ, ਮੂੰਹ ਨੱਕ ਜਿਹੜਾ ਬੰਦ ਹੋ, ਮੇਰੇ ਕੋਈ ਬੋਲਣ ਚ ਨਾ ਇੰਨੀ ਦਿੱਕਤ ਜੀ ਹੋਣ ਡਈ ਆ, ਠੀਕ ਆ। ਸੋ ਅੱਜ ਦਾ ਵਚਨ ਸਾਡੇ ਵਾਸਤੇ ਇਹੋ ਹੀ ਸੀ। ਅਸੀਂ ਹੁਣ ਹਿਸਾਬ ਇਹ ਲਾਉਣਾ ਕਿ ਅਸੀਂ ਭੇਡਾਂ ਦੀ ਗਿਣਤੀ ਚ ਆਉਣਾ ਵਾ ਕਿ ਜਾਂ ਬੱਕਰੀਆਂ ਦੀ ਗਿਣਤੀ ਚ ਆਉਣਾ, ਅਸੀਂ ਗਵਾਹੀ ਦੇਣ ਵਾਲੇ ਬਣਨਾ ਵਾ ਕਿ ਜਾਂ ਆਪਣੇ ਘਰਾਂ 'ਚ ਬਹਿ ਕੇ ਤੋੜੇ ਦੱਬਣ ਵਾਲੇ ਬਣਨਾ। ਅਸੀਂ ਕਿਸੇ ਨਾ ਕਿਸੇ ਨੂੰ ਗਵਾਹੀ ਦਈਏ, ਕਿਸੇ ਨਾ ਕਿਸੇ ਨੂੰ ਸੁਲਾ ਮਾਰ ਕੇ ਲੈ ਕੇ ਆਉਣ ਵਾਲੇ ਬਣੀਏ, ਠੀਕ ਆ। ਸਗੋਂ ਆਪ ਵੀ ਸਮੇਂ ਅਨੁਸਾਰ ਅਸੀਂ ਆਣ ਕੇ ਬਹੀਏ, ਅੱਧਾ ਪੌਣਾ ਘੰਟਾ ਆਣ ਕੇ ਪ੍ਰਾਰਥਨਾ ਦੇ ਵਿੱਚ ਰਹੀਏ। ਤੇ ਜੇ ਅਸੀਂ ਸਮੇਂ ਸਿਰ ਖੁਦ ਨਹੀਂ ਆਉਂਦੇ, ਖੁਦ ਪਰਮੇਸ਼ਰ ਨਾਲ ਵਫਾਦਾਰ ਨਹੀਂ ਹੈ, ਤੇ ਫਿਰ ਪਰਮੇਸ਼ਰ ਵੀ ਸਾਡੇ ਨਾਲ ਵਫਾਦਾਰ ਨਹੀਂ ਹੁੰਦਾ, ਠੀਕ ਹੈ ਨਾ। ਜੇ ਅਸੀਂ ਪਰਮੇਸ਼ਰ ਦੇ ਨਾਲ ਵਫਾਦਾਰ ਹਾਂ, ਠੀਕ ਆ, ਫਿਰ ਪਰਮੇਸ਼ਰ ਵੀ ਸਾਡੇ ਨਾਲ ਕੀ ਹੁੰਦਾ ਵਾ? ਵਫਾਦਾਰ ਹੁੰਦਾ ਜੀ, ਠੀਕ ਹੈ। ਸੋ ਅੱਜ ਦੇ ਵਚਨ ਤੋਂ ਮੇਰਾ ਖੁਦਾ ਤੁਹਾਨੂੰ ਬੜੀ ਆਸ਼ੀਸ਼ ਦੇਵੇ, ਬੜੀ ਬਰਕਤ ਦੇਵੇ। ਮੇਰੇ ਪ੍ਰਭੂ ਯਿਸੂ ਮਸੀਹ ਦੀ ਸ਼ਾਂਤੀ ਤੁਹਾਡੇ ਸਭਨਾਂ ਦੇ ਜੀਵਨਾਂ 'ਚ ਠਹਿਰੇ। ਆਮੀਨ।
Just proof history.